ਕੀ ਲੱਗਦਾ ਕਿ ਅਜਿਹੀਆਂ ਸਜ਼ਾਵਾਂ ਦੇ ਨਾਲ ਜਿਹੜੀ ਹੈਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਘਟ ਜਾਣਗੀਆਂ?
ਬਾਕੀ ਬੰਦਾ 100 ਵਾਰੀ ਸੋਚੂਗਾ ਵੀ ਮੇਰੀ ਸਾਰੀ ਜ਼ਿੰਦਗੀ ਉੱਥੇ ਜੇਲ੍ਹ ਵਿੱਚ ਲੱਗੇਗੀ ਜੇ ਮੈਂ ਇਹੋ ਜਿਹੀ ਘਿਨਾਉਣੀ ਹਰਕਤ ਕਰੂੰਗਾ। ਬਿਲਕੁਲ ਹੁੰਦਾ ਜੀ।
ਪ੍ਰਾਈਵੇਟ ਸਿਕਿਉਰਿਟੀ ਦੇ ਨਾਲ ਕੋਈ ਸਰਕਾਰੀ ਸਿਕਿਉਰਿਟੀ ਵੀ ਮਿਲਣੀ ਚਾਹੀਦੀ ਹੈ, ਕੁਝ ਇਸ ਤਰ੍ਹਾਂ ਦਾ ਵੀ ਕੁਝ ਦੇਖ ਰਹੇ ਹੋ?
ਜਿਹੜੀ ਸਰਕਾਰੀ ਵੀ, ਜਿਹੜੀ ਦੂਜੀ ਵੀ ਆ, ਪ੍ਰਾਈਵੇਟ ਨਹੀਂ ਆ, ਉਹ ਪੈਸਕੋ ਦੇ ਥਰੂ ਜਾਂ ਹੋਮ ਗਾਰਡਸ ਦੇ ਥਰੂ ਉਹ ਵੀ ਗਾਰਡਸ ਲੱਗੇ ਹੋਣਗੇ। ਅਸੀਂ ਜਿੰਨੀ ਜਿੰਨੀ ਸਾਡੀ ਨੀਡ ਬੇਸਡ ਹੈ, ਬਾਕੀ ਉਹਦੇ ਨਾਲ ਜਿਵੇਂ ਸੀਸੀਟੀਵੀ, ਉਹਦਾ ਡੈਟਰੈਂਸ ਇਫੈਕਟ ਤਾਂ ਹੈ ਹੀ, ਅਗਲੇ ਨੂੰ ਪਤਾ ਹੈ ਨਾ ਵੀ ਮੇਰੀ ਰਿਕਾਰਡਿੰਗ ਹੋ ਰਹੀ ਹੈ, ਜੇ ਮੈਂ ਕੁਝ ਕਰੂੰਗਾ ਤਾਂ ਮੈਂ ਫੜਿਆ ਜਾਊਂਗਾ।
ਕੀ ਬੋਰਡ ਜਿਹੜੇ ਬਣਾਏ ਗਏ ਨੇ ਜੀ?
ਸਾਰਾ ਸੇਫਟੀ ਆਡਿਟ ਕਰਨਗੇ ਹਰ ਇੱਕ ਹਸਪੀਟਲ ਦਾ ਵੀ ਉੱਥੇ ਕਿੰਨੇ ਉਹਨਾਂ ਨੂੰ ਕੈਮਰੇ ਚਾਹੀਦੇ ਆ, ਸੀਸੀਟੀਵੀ ਕੈਮਰੇ ਲਗਵਾਉਣਗੇ, ਲਾਈਟਾਂ ਕਿੱਥੇ ਆ, ਡਾਰਕ ਸਪੌਟ ਹੈ, ਉਹ ਸਾਰੇ ਕਵਰ ਕਰਨਗੇ। ਤੁਹਾਨੂੰ ਲੱਗਦਾ ਕਿ ਤੁਹਾਡਾ ਇਲਾਜ ਠੀਕ ਨਹੀਂ ਹੋਇਆ, ਤੁਹਾਨੂੰ ਡਾਕਟਰ ਨੇ ਠੀਕ ਤਰ੍ਹਾਂ ਟਰੀਟ ਨਹੀਂ ਕੀਤਾ, ਮੈਡੀਕਲ ਨੈਗਲੀਜੈਂਸ ਹੋਈ ਹੈ, ਤੁਹਾਨੂੰ ਕੋਈ ਵੀ ਸ਼ਿਕਾਇਤ ਹੈ, ਤੁਸੀਂ ਵੀ ਉਹਨਾਂ ਕੋਲ ਸ਼ਿਕਾਇਤ ਕਰ ਸਕਦੇ ਹੋ। ਸਾਡੇ ਵਾਸਤੇ ਪੇਸ਼ੈਂਟ ਜਿਹੜਾ ਹੈਗਾ ਉਹ ਹਸਪੀਟਲ ਦੇ ਵਿੱਚ ਰੱਬ ਦਾ ਰੂਪ ਹੈ, ਪਰ ਵਾਇਲੈਂਸ ਅਸੀਂ ਟੋਲਰੇਟ ਨਹੀਂ ਕਰਾਂਗੇ। ਜਿਹੜਾ ਵਾਇਲੈਂਸ ਕਰੇਗਾ ਉਹ ਸਲਾਖਾਂ ਦੇ ਪਿੱਛੇ ਜਾਏਗਾ।
ਔਨ the spot ਕਿਵੇਂ ਐਕਸ਼ਨ ਕਰ ਰਹੇ ਮਤਲਬ ਜੀ?
ਜਿਹੜੇ ਵੀ ਸਾਡੇ ਮੈਡੀਕਲ ਪਰਸਨਲ ਆ, ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣਾ ਹੱਥ ਜੋੜ ਕੇ ਵੀ 5 ਮਿੰਟ ਕੱਢੋ, ਪੁਲਿਸ ਨੂੰ ਇਨਫੋਰਮ ਕਰ ਦਿਓ। ਆਪਣੇ ਅੱਜ ਕੱਲ੍ਹ ਮੋਬਾਈਲ ਦੇ ਉੱਤੇ ਸਾਰਾ ਕੁਝ ਅਵੇਲੇਬਲ ਹੈ ਜੀ। ਤੁਸੀਂ ਕਰੋਗੇ, ਨੰਬਰ ਆਟੋਮੈਟਿਕਲੀ ਡਾਇਲ ਹੋ ਜਾਏਗਾ, ਉਹਨਾਂ ਨੂੰ ਪਤਾ ਹੋ ਜਾਏਗਾ it's a distress call.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਕਲਕੱਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਹੋਏ ਰੇਪ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ। ਪੰਜਾਬ ਸਰਕਾਰ ਵੱਲੋਂ ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ। ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਅੱਜ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਸੀਗੀ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ, ਕਿੰਨਾ ਕਿੰਨਾ ਦੀ ਮੀਟਿੰਗ ਹੋਈ ਸੀ ਔਰ ਕੀ ਬੋਰਡ ਜਿਹੜੇ ਬਣਾਏ ਗਏ ਨੇ ਜੀ ਅੱਜ?
ਇਹਦੇ ਵਿੱਚ 23 ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਸੀ ਜੀ, ਉਹਨਾਂ ਦੇ ਜਿਹੜੇ ਐਸਐਸਪੀ ਜਾਂ ਜਿਹੜੇ ਕਮਿਸ਼ਨਰ ਆਫ ਪੁਲਿਸ ਉਹ ਜਾਂ ਉਹਨਾਂ ਦੇ ਰਿਪਰੈਜ਼ੈਂਟੇਟਿਵ, ਪਲੱਸ ਜਿਹੜੇ ਸਾਡੇ ਸਿਵਲ ਸਰਜਨ ਸੀਗੇ 23 ਜ਼ਿਲ੍ਹਿਆਂ ਦੇ। ਸੋ ਇਹ ਜ਼ਿਲ੍ਹਾ ਜਿਹੜੇ ਹੈਗੇ ਆ ਆਪਣੇ ਡਿਸਟ੍ਰਿਕਟ ਹੈਲਥ ਬੋਰਡਸ, ਜਿਹਨੂੰ ਆਪਾਂ ਜ਼ਿਲ੍ਹਾ ਹੈਲਥ ਬੋਰਡ ਵੀ ਕਹਿ ਸਕਦੇ ਹਾਂ, ਜ਼ਿਲ੍ਹਾ ਸਿਹਤ ਬੋਰਡ ਵੀ ਕਹਿ ਸਕਦੇ ਹਾਂ, ਉਹਦੇ ਵਿੱਚ ਇਹ ਜਿਹੜਾ ਉਹਦਾ ਚੇਅਰਪਰਸਨ ਹੋਏਗਾ ਜਾਂ ਚੇਅਰਮੈਨ ਹੋਏਗਾ ਉਹ ਡਿਪਟੀ ਕਮਿਸ਼ਨਰ ਹੋਏਗਾ, ਔਰ ਐਸਐਸਪੀ ਔਰ ਸਿਵਲ ਸਰਜਨ ਔਰ ਜਿਹੜੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਆਏ, ਜਿਹੜੇ ਪੀਸੀਐਮਐਸ ਐਸੋਸੀਏਸ਼ਨ ਹੈ, ਇਹਨਾਂ ਦੇ ਸਾਰਿਆਂ ਦੇ ਰਿਪਰੈਜ਼ੈਂਟੇਟਿਵ ਹੋਣਗੇ ਔਰ ਉਹ ਆਪਸ ਦੇ ਵਿੱਚ ਬੈਠ ਕੇ ਸਾਰਾ ਸੇਫਟੀ ਆਡਿਟ ਕਰਨਗੇ ਹਰ ਇੱਕ ਹਸਪੀਟਲ ਦਾ ਵੀ ਉੱਥੇ ਕਿੰਨੇ ਉਹਨਾਂ ਨੂੰ ਕੈਮਰੇ ਚਾਹੀਦੇ ਆ, ਸੀਸੀਟੀਵੀ ਕੈਮਰੇ ਲਗਵਾਉਣਗੇ ਅਤੇ ਉਹਦੇ ਵਾਸਤੇ ਲਾਈਟਾਂ ਕਿੱਥੇ ਆ, ਡਾਰਕ ਸਪੌਟ ਹੈ, ਉਹ ਸਾਰੇ ਕਵਰ ਕਰਨਗੇ। ਔਰ ਇਸ ਤੋਂ ਸਿਵਾਏ ਜਿਹੜੇ ਹੈਗੇ ਆ ਲੋਕਲ ਉਹਨਾਂ ਦੀ ਸਿਕਿਉਰਿਟੀ ਰਿਕੁਆਇਰਮੈਂਟਸ ਕੀ ਆ ਵਾ, ਕਿੰਨੇ ਬੰਦੇ ਚਾਹੀਦੇ ਆ, ਕਿਹੜੇ ਹਸਪੀਟਲ 'ਚ ਕਿੰਨੇ ਬੰਦੇ ਚਾਹੀਦੇ ਆ ਉਹਨਾਂ ਨੂੰ। ਖਾਸ ਕਰਕੇ ਅਸੀਂ ਜਿਹੜੇ ਹਸਪੀਟਲ ਦੇ ਐਂਟਰੀ ਪੁਆਇੰਟਸ ਆ ਔਰ ਜਿੱਥੇ ਐਮਰਜੈਂਸੀ ਸਰਵਿਸਿਜ਼ ਹੁੰਦੀਆਂ, ਐਮਰਜੈਂਸੀ ਦਾ ਏਰੀਆ ਔਰ ਐਮਸੀਐਚ ਜਿੱਥੇ ਜੱਚਾ ਬੱਚਾ ਦਾ ਜਿੱਥੇ ਜਿੱਥੇ ਜ਼ਿਆਦਾ ਲੋਕ ਆਉਂਦੇ ਹੈਗੇ ਆ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ, ਉਹ ਵਾਲੇ ਸਾਰੇ ਏਰੀਆਜ਼ ਸਪੈਸੀਫਿਕਲੀ ਕਵਰਡ ਹੋਣਗੇ। ਔਰ ਇਸ ਤੋਂ ਸਿਵਾਏ ਜਿਹੜਾ ਹੈਗਾ ਸਰਕਾਰ ਨੇ ਸਾਨੂੰ, ਮਾਨ ਸਾਹਿਬ ਨੇ ਸਾਨੂੰ ਜਿਹੜੇ ਕੁਛ ਹੋਮ ਗਾਰਡਸ ਬਹੁਤ ਜਗ੍ਹਾ 'ਤੇ ਦਿੱਤੇ ਆ ਜਿੰਨੇ ਅਵੇਲੇਬਲ ਸੀਗੇ, ਔਰ ਸਾਨੂੰ ਫੰਡਸ ਵੀ ਦਿੱਤੇ ਆ, ਅਤੇ ਜੋ ਮਾਨਯੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਅਸੀਂ ਸਾਰੀਆਂ ਫੋਲੋ ਕਰ ਰਹੇ ਹਾਂ ਅਤੇ ਫੂਲ ਪ੍ਰੂਫ ਅਰੇਂਜਮੈਂਟ ਕਰਕੇ ਦਿਆਂਗੇ ਜੀ। ਜਿਹੜੀ ਵੀ ਕਿਤੇ ਕੋਈ ਕੋਸ਼ਿਸ਼ ਕਰਦੇ ਆ ਕੋਈ ਜਿਹੜੀ ਕੋਈ ਮਾਈਨਰ ਵਾਇਲੈਂਸ ਵੀ ਹੁੰਦੀ ਆ, ਉਹਦੇ ਵਿੱਚ ਕੁਇਕਲੀ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਡੇਰਾਬੱਸੀ ਦੇ ਵਿੱਚ ਵੀ, ਨਵਾਂ ਸ਼ਹਿਰ ਦੇ ਵਿੱਚ ਵੀ ਜਿੱਥੇ ਹੋਇਆ, ਅਸੀਂ ਨਾਲ ਦੀ ਨਾਲ ਬੰਦੇ ਅਰੈਸਟ ਕਰ ਲਏ ਆ। ਉਹਨਾਂ 'ਤੇ Prevention of Violence Against Medical Personnel, ਇਹ ਇੱਕ ਉਹਦੀ ਧਾਰਾ ਲੱਗ ਗਈ ਆ, ਜਿਹਦੇ 'ਚ ਜ਼ਮਾਨਤ ਕਰਾਉਣੀ ਬਹੁਤ ਔਖੀ ਆ। ਸੋ ਇਹ ਮੈਂ ਅਸ਼ੋਰ ਕਰਨਾ ਚਾਹੁੰਦਾ ਡਾਕਟਰਸ ਨੂੰ ਔਰ ਮੈਡੀਕਲ ਸਟਾਫ ਨੂੰ ਕਿ ਤੁਹਾਡੇ ਅਗੇਂਸਟ ਕਿਸੇ ਕਿਸਮ ਦੀ ਕੋਈ ਵਾਇਲੈਂਸ ਜਿਹੜੀ ਆ ਟੋਲਰੇਟ ਨਹੀਂ ਕੀਤੀ ਜਾਏਗੀ। ਐਟ the same time ਮੈਂ ਮਰੀਜ਼ਾਂ ਨੂੰ, ਲੋਕਾਂ ਨੂੰ, ਆਮ ਜਨਤਾ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਅਸੀਂ ਜ਼ਿਲ੍ਹਾ ਡਿਸਟ੍ਰਿਕਟ ਹੈਲਥ ਬੋਰਡਸ ਬਣਾਏ ਆ, ਉਹ ਤੁਹਾਡੇ ਵਾਸਤੇ ਵੀ ਉਪਲਬਧ ਆ। ਤੁਸੀਂ ਸਿਵਲ ਸਰਜਨ ਕੋਲ, ਤੁਹਾਨੂੰ ਲੱਗਦਾ ਕਿ ਤੁਹਾਡਾ ਇਲਾਜ ਠੀਕ ਨਹੀਂ ਹੋਇਆ, ਤੁਹਾਨੂੰ ਡਾਕਟਰ ਨੇ ਠੀਕ ਤਰ੍ਹਾਂ ਟਰੀਟ ਨਹੀਂ ਕੀਤਾ, ਮੈਡੀਕਲ ਨੈਗਲੀਜੈਂਸ ਹੋਈ ਆ, ਤੁਹਾਨੂੰ ਕੋਈ ਵੀ ਸ਼ਿਕਾਇਤ ਹੈ, ਤੁਸੀਂ ਵੀ ਉਹਨਾਂ ਕੋਲ ਸ਼ਿਕਾਇਤ ਕਰ ਸਕਦੇ ਹੋ। ਸਾਡੇ ਵਾਸਤੇ ਪੇਸ਼ੈਂਟ ਜਿਹੜਾ ਹੈਗਾ ਉਹ ਹਸਪੀਟਲ ਦੇ ਵਿੱਚ ਰੱਬ ਦਾ ਰੂਪ ਹੈ। ਅਸੀਂ ਕੋਈ ਵੀ ਜਿਹੜਾ ਹਸਪੀਟਲ ਹੈ, ਉਹਦੇ ਵਿੱਚ ਜਿਹੜਾ ਵੀਆਈਪੀ ਉਹ ਡਾਕਟਰਸ ਨਹੀਂ ਹੈ, ਪੇਸ਼ੈਂਟਸ ਹੈ। ਜੇ ਪੇਸ਼ੈਂਟਸ ਹੋਣਗੇ ਤਾਂ ਹਸਪੀਟਲ ਚੱਲਣਗੇ। ਔਰ ਜਿਹੜੇ ਖਾਸ ਕਰਕੇ ਜਿਹੜਾ ਗਰੀਬ ਬੰਦਾ ਜਿਹੜਾ ਅਫੋਰਡ ਨਹੀਂ ਕਰ ਸਕਦਾ, ਉਹ ਸਾਡੇ ਵਾਸਤੇ ਉਹ ਰੱਬ ਦਾ ਰੂਪ ਹੈ। ਉਹਨਾਂ ਨੂੰ ਅਸੀਂ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਸਾਡਾ ਜਿਹੜਾ ਸਟਾਫ ਹੈ ਉਹ ਬੜੇ ਔਖੇ ਹਾਲਾਤਾਂ ਦੇ ਵਿੱਚ ਸੇਵਾ ਕਰ ਰਿਹਾ ਹੈਗਾ। ਸੋ ਆਪਾਂ ਇੱਕ ਦੂਜੇ ਨਾਲ ਮਿਲ ਕੇ ਇੱਕ ਦੂਜੇ ਦਾ ਸਹਾਰਾ ਬਣੀਏ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਐਨਜੀਓਜ਼ ਨੂੰ ਅਪੀਲ ਕਰਦਾ ਕਿ ਤੁਸੀਂ ਅੱਗੇ ਆਓ, ਹਸਪਤਾਲਾਂ ਦੇ ਵਿੱਚ ਆਓ। ਔਰ ਇਹਦੇ ਵਿੱਚ ਇਕੱਲੇ ਹਸਪਤਾਲਾਂ ਦੇ ਵਿੱਚ ਨਹੀਂ, ਆਪਣੇ ਸਮਾਜ ਦੇ ਵਿੱਚ ਵੀ ਵਾਇਲੈਂਸ ਬਹੁਤ ਹੈ। ਔਰਤਾਂ ਦੇ ਖਿਲਾਫ ਵਾਇਲੈਂਸ ਲਗਾਤਾਰ ਪਿਛਲੇ 3-4 ਸਾਲ ਤੋਂ, ਹੁਣ ਤਾਂ ਨੌਬਤ ਇੱਥੇ ਪਹੁੰਚ ਗਈ ਆ ਕਿ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦਾ ਡਾਟਾ ਹੈਗਾ ਕਿ ਮਤਲਬ ਹਰ ਘੰਟੇ ਚਾਰ ਔਰਤਾਂ ਦਾ ਜਿਹੜਾ ਹੈਗਾ ਦੇਸ਼ ਵਿੱਚ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਰੇਪ ਹੋ ਰਿਹਾ ਹੈਗਾ, ਜਿਹੜੀ ਕਿ ਬਹੁਤ ਚਿੰਤਾ ਦੀ ਗੱਲ ਹੈ। ਪਿਛਲੇ 3, 4, 5 ਸਾਲ ਤੋਂ ਬਹੁਤ ਤੇਜ਼ੀ ਨਾਲ ਵੱਧ ਰਿਹਾ ਇਹ। ਪੌਕਸੋ ਦੇ ਕੇਸਸ ਬਹੁਤ ਵਧੇ ਹੈਗੇ ਆ, ਜਨਰਲ ਵਾਇਲੈਂਸ ਬਹੁਤ ਵਧੀ ਹੈ, ਜਿਹੜੀ ਮਤਲਬ ਤੁਸੀਂ ਕਹਿ ਲਓ ਜਿਹੜੀ ਸੈਕਟੇਰੀਅਨ ਵਾਇਲੈਂਸ ਵੀ ਬਹੁਤ ਵਧੀ ਹੈ। ਇਹ ਸਮਾਜ ਵਾਸਤੇ ਚੰਗੀ ਗੱਲ ਨਹੀਂ ਹੈ। ਸਮਾਜ ਨੂੰ ਵੀ ਇੰਟਰੋਸਪੈਕਟ ਕਰਨ ਦੀ ਲੋੜ ਹੈ। ਵਾਇਲੈਂਸ ਦੀ ਕੋਈ ਜਗ੍ਹਾ ਨਹੀਂ ਹੈ। ਜਿਹੜੀ ਤੁਹਾਡੀ ਕੋਈ ਸ਼ਿਕਾਇਤ ਹੈ, ਗਰੀਵੈਂਸ ਹੈ, ਔਰ ਉਹਦੇ ਵਾਸਤੇ ਇੱਕ ਮੈਕੈਨਿਜ਼ਮ ਬਹੁਤ ਸਾਰੇ ਐਗਜ਼ਿਸਟ ਕਰਦੇ ਆ, ਉਹਨਾਂ ਨੂੰ ਅਵੇਲ ਕਰੋ, ਪਰ ਵਾਇਲੈਂਸ ਅਸੀਂ ਟੋਲਰੇਟ ਨਹੀਂ ਕਰਾਂਗੇ। ਜਿਹੜਾ ਵਾਇਲੈਂਸ ਕਰੇਗਾ ਉਹ ਸਲਾਖਾਂ ਦੇ ਪਿੱਛੇ ਜਾਏਗਾ।
ਸਰ, ਇਹ ਐਕਸ਼ਨ ਕਿਵੇਂ ਹੋਏਗਾ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੈਮਰੇ ਲੱਗਣ, ਕੀ ਔਨ the spot ਕੋਈ ਐਕਸ਼ਨ ਹੋਏਗਾ? ਜਿਵੇਂ ਜ਼ੀਰਕਪੁਰ ਦੀ ਗੱਲ ਕਰੀਏ, ਇੱਕ ਡਾਕਟਰ ਪ੍ਰੈਗਨੈਂਟ ਸੀਗੇ ਜਦੋਂ ਉੱਥੇ ਚੋਰ ਆਏ, ਔਨ the spot ਕਿਵੇਂ ਐਕਸ਼ਨ ਕਰਨਗੇ ਮਤਲਬ ਜੀ?
ਉਹਦੇ 'ਚ ਅਸੀਂ ਜਿਵੇਂ ਸਿਕਿਉਰਿਟੀ ਗਾਰਡਸ ਲਾਵਾਂਗੇ ਜੀ, ਕੈਮਰੇ, ਬਿਲਕੁਲ ਤੁਹਾਡੀ ਗੱਲ ਠੀਕ ਹੈ ਇਹ। ਔਰ ਅਸੀਂ ਜਿੰਨੇ ਵੀ ਤੁਹਾਡੇ, ਜਿਵੇਂ ਸਾਡਾ ਢਕੋਲੀ ਦਾ ਹਸਪੀਟਲ ਹੈ, ਜਿੰਨੇ ਸਾਡੇ ਹਸਪੀਟਲ ਹੈ, ਚਾਹੇ ਲਾਲੜੂ ਦਾ ਹਸਪੀਟਲ ਹੈ, ਚਾਹੇ ਆਪਣਾ ਕਾਲੋ ਮਾਜਰੇ ਦਾ ਹਸਪੀਟਲ ਹੈ, ਉਹਨਾਂ ਨੂੰ ਸੰਬੰਧਿਤ ਥਾਣੇ ਨਾਲ ਅਸੀਂ ਕਨੈਕਟ ਕਰਤਾ ਜੀ। ਉਹਨਾਂ ਦੇ WhatsApp group ਬਣਾਤੇ, ਨੰਬਰ ਸ਼ੇਅਰ ਕਰਤੇ। ਉਹ ਜਿਹੜਾ ਡਾਕਟਰ ਹੋਏਗਾ ਉਹ ਐਸਐਮਓ ਨੂੰ ਦੱਸੇਗਾ, ਐਸਐਮਓ ਐਸਐਚਓ ਨੂੰ ਦੱਸੇਗਾ। ਸੋ ਵਿਦਇਨ 5 ਮਿੰਟਸ ਪੁਲਿਸ ਉੱਥੇ ਪਹੁੰਚ ਜਾਏਗੀ। ਸੋ ਮੈਂ ਜਿਹੜੇ ਵੀ ਸਾਡੇ ਮੈਡੀਕਲ ਪਰਸਨਲ ਆ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣਾ ਹੱਥ ਜੋੜ ਕੇ ਵੀ 5 ਮਿੰਟ ਕੱਢੋ, ਪੁਲਿਸ ਨੂੰ ਇਨਫੋਰਮ ਕਰ ਦਿਓ। ਆਪਣੇ ਅੱਜ ਕੱਲ੍ਹ ਮੋਬਾਈਲ ਦੇ ਉੱਤੇ ਸਾਰਾ ਕੁਝ ਅਵੇਲੇਬਲ ਹੈ ਜੀ। ਤੁਸੀਂ ਨਾ ਕਰੋਗੇ, ਨੰਬਰ ਆਟੋਮੈਟਿਕਲੀ ਡਾਇਲ ਹੋ ਜਾਏਗਾ, ਉਹਨਾਂ ਨੂੰ ਪਤਾ ਹੋ ਜਾਏਗਾ it's a distress call. ਸੋ ਇੱਕ ਐਸਐਚਓ ਜਾਂ ਜਿਹੜਾ ਐਸਐਮਓ ਦੇ ਲੈਵਲ ਤੇ ਡੀਐਸਪੀ ਦਾ ਅਫਸਰ ਹੈ, ਇਸੇ ਤਰ੍ਹਾਂ ਜ਼ਿਲ੍ਹਾ ਲੈਵਲ ਤੇ ਸਿਵਲ ਸਰਜਨ ਵਾਸਤੇ ਐਸਐਸਪੀ, ਉਹ 24 ਘੰਟੇ ਅਵੇਲੇਬਲ ਰਹਿਣਗੇ। ਸੋ ਪੁਲਿਸ ਦੀ ਮਦਦ ਹੋਏਗੀ ਜੀ।
ਵੈਸੇ ਇਹਦੀ ਨੌਬਤ ਨਹੀਂ ਆਉਣੀ ਚਾਹੀਦੀ, ਲੋਕਾਂ ਨੂੰ ਆਪਣੇ ਆਪ ਇੰਨਾ ਕੁ ਧਿਆਨ ਕਰਨਾ ਚਾਹੀਦਾ ਕਿ ਜਿਹੜੇ ਲੋਕਾਂ ਦੀਆਂ ਜਾਨਾਂ ਬਚਾਉਂਦੇ ਆ, ਉਹਨਾਂ ਦੇ ਖਿਲਾਫ ਕੋਈ ਜਿਹੜਾ ਵਾਇਲੈਂਸ ਕਰਨ ਦੀ ਸੋਚਦਾ, ਉਹ ਬਹੁਤ ਮਾੜੀ ਗੱਲ ਹੈ। ਇਸ ਤੋਂ ਸਿਵਾਏ ਨਾਲੇ ਅਸੀਂ ਦੇਖੋ ਨਾ ਜੀ, ਜੇ ਉਹ ਲੱਗਦਾ ਵੀ ਜਿਹੜੇ ਮੁੰਡੇ ਸਰਿੰਜਾਂ ਚੱਕਣ ਗਏ ਸੀ ਨਸ਼ੇੜੀ ਹੋਣਗੇ, ਹੋਰ ਇਹੋ ਜਿਹਾ ਕੰਮ ਕੌਣ ਕਰਦਾ? ਯੂਜ਼ਡ ਸਰਿੰਜਾਂ ਸੀਗੀਆਂ। ਉਹ ਤਾਂ ਸਾਡੇ ਬਹੁਤ ਸਾਰੇ NGOs ਔਰ ਸਾਡੇ ਇਨੀਸ਼ੀਏਟਿਵ ਹੈਗੇ ਆ ਕਿ ਅਸੀਂ ਉਹਨਾਂ ਨੂੰ ਸਰਿੰਜਸ ਆਪ ਦਿੰਦੇ ਹਾਂ ਔਰ ਉਹਨਾਂ ਨੂੰ ਪਰਸੂਏਟ ਕਰਦੇ ਹਾਂ ਕਿ ਓਰਲ ਸਬਸਟੀਟਿਊਸ਼ਨ ਥੈਰੇਪੀ 'ਚ ਆਓ। ਅਸੀਂ ਉਹਨਾਂ ਦਾ ਇਲਾਜ ਕਰਦੇ ਹਾਂ, ਉਹਨਾਂ ਨੂੰ ਦਵਾਈ ਵੀ ਦਿੰਦੇ ਹਾਂ ਨਸ਼ਾ ਛੁਡਾਉਣ ਦੀ, ਔਰ ਉਸ ਤੋਂ ਬਾਅਦ ਉਹਨਾਂ ਦੀ ਅਸੀਂ ਡੀ ਐਡਿਕਸ਼ਨ ਕਰਕੇ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਉਹਨਾਂ ਨੂੰ ਕੰਮ ਵੀ ਸਿਖਾਵਾਂਗੇ, ਕੰਮ 'ਤੇ ਲਾਵਾਂਗੇ ਵੀ, ਲੋਨ ਵੀ ਦਵਾਵਾਂਗੇ। ਸੋ ਮੈਂ ਯੂਥ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਤੁਸੀਂ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀ ਸਮਝੋ, ਤੁਹਾਡਾ ਪੰਜਾਬ ਹੈ, ਅਸੀਂ ਤਾਂ ਸਾਡੇ ਕੋਲ ਕਿੰਨਾ ਟਾਈਮ ਬਚਿਆ, ਤੁਹਾਡਾ ਪੰਜਾਬ ਹੈ, ਤੁਸੀਂ ਇੱਥੇ ਰਹਿਣਾ, ਇਹਨੂੰ ਮਤਲਬ it should be safe for everybody, particularly ਬੱਚਿਆਂ ਵਾਸਤੇ ਔਰ ਔਰਤਾਂ ਵਾਸਤੇ ਔਰ ਜਿਹੜੇ ਬਜ਼ੁਰਗਾਂ ਵਾਸਤੇ ਆ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿਆਂਗੇ ਔਰ ਆਉਣੀ ਨਹੀਂ ਚਾਹੀਦੀ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਫਟਰ ਆਲ ਜਿਹੜਾ ਵੀ ਬੰਦਾ ਇਹ ਕ੍ਰਾਈਮ ਕਰ ਰਿਹਾ, ਵਾਇਲੈਂਸ ਕਰ ਰਿਹਾ, ਉਹ ਕਿਸੇ ਨਾ ਕਿਸੇ ਮਾਂ ਪਿਓ ਦਾ ਤਾਂ ਮਤਲਬ ਹੈ ਹੀ ਹੈ ਨਾ, ਪੁੱਤਰ ਹੈ ਹੀ ਹੈ ਨਾ ਜੀ, ਵੀ ਉਹਦੇ ਤਾਏ ਚਾਚੇ ਰਿਸ਼ਤੇਦਾਰ ਹੋਣਗੇ, ਸਮਝਾਓ ਬੱਚਿਆਂ ਨੂੰ।
ਸਰ, ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਤੁਸੀਂ ਕਹਿ ਰਹੇ ਹੋ ਸਰਕਾਰੀ ਹਸਪਤਾਲਾਂ ਦੀ, ਕਈ ਇਹੋ ਜਿਹੀਆਂ ਡਿਸਪੈਂਸਰੀਜ਼ ਵੀ ਨੇ ਜਾਂ ਪਿੰਡਾਂ ਦੀ ਗੱਲ ਕਰੀਏ ਤਾਂ ਉੱਥੇ ਇਹ ਚੀਜ਼ਾਂ ਕਿਵੇਂ ਮਤਲਬ ਐਕਟੀਵੇਟ ਹੋਣਗੀਆਂ ਜੀ?
ਦੇਖੋ, ਉਹਨਾਂ ਦੇ ਵਿੱਚ ਜਨਰਲੀ ਕੰਪਲੇਂਟਸ ਨਹੀਂ ਆਉਂਦੀਆਂ, ਉੱਥੇ ਵਾਇਲੈਂਸ ਨਹੀਂ ਹੁੰਦੀ। ਉਹਨਾਂ ਦਾ ਇੱਕ ਬਹੁਤ ਨੇੜੇ ਦਾ ਰਿਸ਼ਤਾ ਹੁੰਦਾ, ਉਹਨਾਂ ਦੇ ਵਿੱਚ ਨਹੀਂ ਵਾਇਲੈਂਸ ਹੁੰਦੀ ਹੈ। ਵਾਇਲੈਂਸ ਜਿਹੜੀ 90% ਜਾਂ 99% ਵਾਇਲੈਂਸ ਹੈ, ਉਹ ਹੁੰਦੀ ਹੈ ਜਿੱਥੇ ਜਿਹੜਾ ਕ੍ਰਿਟੀਕਲ ਕੇਅਰ, ਜਿਹਨੂੰ ਐਮਰਜੈਂਸੀ ਸਰਵਿਸਿਜ਼ ਕਹਿੰਦੇ ਆਪਾਂ। ਉਹਦੇ ਨਾਲ ਕੀ ਹੁੰਦਾ ਕਿ ਕੋਈ ਔਰਤ ਆਈ ਆ, ਅੱਜ ਕੱਲ੍ਹ ਬੱਚਾ ਪ੍ਰੈਸ਼ੀਅਸ ਹੁੰਦਾ, ਕਿ ਉਹ ਕਿਸੇ ਵਜ੍ਹਾ ਦੇ ਨਾਲ ਡਾਕਟਰਸ ਨਹੀਂ ਬਚਾ ਸਕੇ, ਉਹਦੀ ਕੋਈ ਹੈਮਰੇਜ ਹੋ ਗਈ ਆ, ਬਲੀਡਿੰਗ ਹੋ ਗਈ ਆ, ਲੇਟ ਸਟੇਜ 'ਤੇ ਆਈ ਆ, ਔਰਤ ਦੀ ਡੈਥ ਹੋ ਗਈ, ਉਹ ਕਈ ਵਾਰੀ ਰਿਸ਼ਤੇਦਾਰ ਭੜਕ ਜਾਂਦੇ ਆ। ਮੈਂ ਡਾਕਟਰਾਂ ਨੂੰ ਵੀ ਅਪੀਲ ਕੀਤੀ ਹੈ ਕਿ you be patient, ਉਹਨਾਂ ਨੂੰ ਸਾਈਕੋਲੋਜੀਕਲ, ਉਹਨਾਂ ਨੂੰ ਸਾਈਕੋਥੈਰੇਪੀ ਦੀ ਲੋੜ ਹੁੰਦੀ ਆ, ਉਹਨਾਂ ਨਾਲ ਐਮਪਥਾਈਜ਼ ਕਰੋ ਅਤੇ ਉਹਨਾਂ ਨੂੰ ਜਿਹੜਾ ਹੈਗਾ ਤੁਹਾਡੀ ਉਹਨਾਂ ਦੀ ਕਾਉਂਸਲਿੰਗ ਕਰੋ। ਅਤੇ ਆਪਾਂ doctors will be patient but violence ਨਹੀਂ ਕਰਨ ਦਿਆਂਗੇ। ਲੇਕਿਨ ਇਹ ਜਿਹੜਾ 90% ਜਿਹੜੇ 99% ਹੀ ਮੈਂ ਕਹੂੰਗਾ ਜਿਹੜੀ ਇੰਸੀਡੈਂਸ ਹੈ, ਉਹ ਐਮਰਜੈਂਸੀ ਏਰੀਆ 'ਚ ਹੁੰਦੇ ਆ ਜਾਂ MCH ਜਿੱਥੇ ਜੱਚਾ ਬੱਚਾ ਦਾ ਹੁੰਦਾ, ਜਿੱਥੇ ਡੈਥਸ ਹੁੰਦੀਆਂ ਉੱਥੇ ਹੁੰਦੇ ਆ। ਕਿਸੇ ਦੇ ਬਾਹਰ ਗੋਲੀ ਲੱਗ ਗਈ, ਐਕਸੀਡੈਂਟ ਹੋ ਗਿਆ, ਉਹਦੀ ਡੈਥ ਹਸਪਤਾਲ 'ਚ ਆ ਕੇ ਹੋਈ, ਅਤੇ ਉਹ ਜਿਹੜਾ ਐਕਸੀਡੈਂਟ ਹੋਇਆ ਹੁੰਦਾ ਉਹਨੂੰ ਤਾਂ ਭੁੱਲ ਜਾਂਦੇ ਆ ਲੋਕ, ਉਹ ਡਾਕਟਰ 'ਤੇ ਇੱਕ ਵਾਰੀ ਗੁੱਸਾ ਨਿਕਲ ਜਾਂਦਾ, ਦਵਾਈਆਂ ਦੇ ਰਿਐਕਸ਼ਨ ਹੋ ਜਾਂਦੇ ਆ, ਹਸਪੀਟਲ ਆਪਰੇਟ ਕਰਦੇ ਆ, ਆਪਰੇਸ਼ਨ ਦੀ ਆਪਰੇਟਿਵ ਕੰਪਲੀਕੇਸ਼ਨ ਹੁੰਦੀਆਂ ਹੋ ਜਾਂਦੀਆਂ। ਕੋਈ ਵੀ ਜਿਹੜਾ ਡਾਕਟਰ ਹੈ ਉਹ ਨਹੀਂ ਚਾਹੁੰਦਾ ਕਿ ਉਹਦਾ ਪੇਸ਼ੈਂਟ ਠੀਕ ਨਾ ਹੋਵੇ, ਉਹ ਪੂਰੀ ਕੋਸ਼ਿਸ਼ ਕਰਦਾ, ਤਨਦੇਹੀ ਨਾਲ, ਜਾਨ ਨਾਲ ਪੂਰੀ ਮਿਹਨਤ ਕਰਦਾ। ਜੇ ਜਿਹੜਾ ਸਾਡਾ ਪੇਸ਼ੈਂਟ ਆ ਵੀ ਮੈਂ ਆਪਰੇਟ ਕੀਤਾ, ਉਹਦੀ ਅੱਖ ਵਧੀਆ ਬਣ ਗਈ, ਨਜ਼ਰ ਵਧੀਆ ਬਣ ਗਈ, ਮਤਲਬ ਜ਼ਿਆਦਾ ਉਹੀ ਹੁੰਦੇ ਆ, 1% ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ, ਪ੍ਰੋਬਲਮ ਆਉਂਦੀ ਆ। ਲੇਕਿਨ ਜਿਹੜੇ ਕੇਸ ਦੀ ਵਿਜ਼ਨ ਨਹੀਂ ਬਣਦੀ, ਉਹਦੇ ਵਾਸਤੇ ਮੈਂ ਦੂਜਾ ਵੀ ਆਪਰੇਸ਼ਨ ਕਰਦਾ ਸੀ, ਤੀਜਾ ਵੀ ਕਰਦਾ ਸੀ, ਦਵਾਈ ਆਪਣੇ ਕੋਲੋਂ ਦਿੰਦਾ ਸੀਗਾ ਤਾਂ ਕਿ ਉਹਨਾਂ ਨੂੰ ਮਹਿਸੂਸ ਨਾ ਹੋਵੇ। ਸੋ ਅਸੀਂ ਡਾਕਟਰ ਕੋਸ਼ਿਸ਼ ਕਰਦੇ ਆ ਕਿ ਜਿਹੜਾ ਉਹਦਾ ਘੱਟੋ ਘੱਟ ਉਹਦਾ ਜਿਹੜਾ ਰੈਪੂਟੇਸ਼ਨ ਹੈ ਉਹ ਐਮਪਥੀ ਵਾਲਾ ਹੋਵੇ, ਹਮਦਰਦੀ ਵਾਲਾ ਹੋਵੇ, ਤਾਂ ਪੇਸ਼ੈਂਟ ਨੂੰ ਮਤਲਬ ਉਹਦੇ 'ਚ ਕੋਈ ਹਾਰਡ ਫੀਲਿੰਗ ਲੈ ਕੇ ਨਾ ਜਾਵੇ ਹਸਪਤਾਲ 'ਚੋਂ। ਹਰ ਇੱਕ ਹਸਪਤਾਲ ਵਾਲੇ, ਹਰ ਡਾਕਟਰ ਇਹ ਕੋਸ਼ਿਸ਼ ਕਰਦਾ ਅਤੇ ਇਹ ਗੱਲ ਆਪਾਂ ਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ ਜੀ।
ਸਰ, ਡਾਕਟਰਸ ਇਹ ਵੀ ਡਿਮਾਂਡ ਕਰ ਰਹੇ ਸੀਗੇ, ਕਿਉਂਕਿ ਕੱਲ੍ਹ ਵੀ ਧਰਨਾ ਪ੍ਰਦਰਸ਼ਨ ਸੀਗਾ, ਤਕਰੀਬਨ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ OPD ਬੰਦ ਸੀ। ਉਹ ਕਹਿ ਰਹੇ ਸੀਗੇ ਕਿ ਪ੍ਰਾਈਵੇਟ ਸਿਕਿਉਰਿਟੀ ਦੇ ਨਾਲ ਕੋਈ ਸਰਕਾਰੀ ਸਿਕਿਉਰਿਟੀ ਵੀ ਮਿਲਣੀ ਚਾਹੀਦੀ ਹੈ। ਕੁਝ ਇਸ ਤਰ੍ਹਾਂ ਦਾ ਵੀ ਕੁਝ ਦੇਖ ਰਹੇ ਹੋ ਜੀ?
ਨਹੀਂ, ਪ੍ਰਾਈਵੇਟ ਸਿਕਿਉਰਿਟੀ ਦੇ ਨਾਲ ਨਾਲ ਅਸੀਂ, ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਇੱਕ ਤਾਂ ਜਿਹੜਾ ਪੁਲਿਸ ਦਾ ਅਸੀਂ ਇੱਕ ਮੈਕੈਨਿਜ਼ਮ ਬਣਾਇਆ ਡਿਸਟ੍ਰਿਕਟ ਹੈਲਥ ਬੋਰਡ ਬਣਾਇਆ, ਜਿਵੇਂ ਸਾਰਿਆਂ ਦਾ ਪੁਲਿਸ ਦੀ ਆਪਸ ਦੇ ਵਿੱਚ ਪੇਅਰਿੰਗ ਕੀਤੀ ਆ ਡਿਫਰੈਂਟ ਲੈਵਲਸ, ਔਰ ਪੁਲਿਸ ਦੀ ਜਿਹੜੀ ਮਦਦ ਹੈ ਉਹ 5 ਮਿੰਟ ਦੇ ਵਿੱਚ ਪਹੁੰਚੇਗੀ। ਉਹ ਵੀ ਹੋਏਗੀ ਜਿਹੜੀ ਸਰਕਾਰੀ ਵੀ, ਜਿਹੜੀ ਦੂਜੀ ਵੀ ਆ, ਪ੍ਰਾਈਵੇਟ ਨਹੀਂ ਆ, ਉਹ ਪੈਸਕੋ ਦੇ ਥਰੂ ਜਾਂ ਹੋਮ ਗਾਰਡਸ ਦੇ ਥਰੂ ਉਹ ਵੀ ਗਾਰਡਸ ਲੱਗੇ ਹੋਣਗੇ। ਅਸੀਂ ਜਿੰਨੀ ਜਿੰਨੀ ਸਾਡੀ ਨੀਡ ਬੇਸਡ ਹੈ, ਬਾਕੀ ਉਹਦੇ ਨਾਲ ਜਿਵੇਂ ਸੀਸੀਟੀਵੀ, ਉਹਦਾ ਡੈਟਰੈਂਸ ਇਫੈਕਟ ਤਾਂ ਹੈ ਹੀ, ਅਗਲੇ ਨੂੰ ਪਤਾ ਹੈ ਨਾ ਵੀ ਮੇਰੀ ਰਿਕਾਰਡਿੰਗ ਹੋ ਰਹੀ ਹੈ, ਜੇ ਮੈਂ ਕੁਝ ਕਰੂੰਗਾ ਤਾਂ ਮੈਂ ਫੜਿਆ ਜਾਊਂਗਾ। ਸੋ ਉਹ ਵੀ ਹੈ, ਲਾਈਟ ਲੱਗੀ ਹੋਏਗੀ। ਇਸ ਤੋਂ ਸਿਵਾਏ ਮੈਂ ਇਹ ਵੀ ਕਿਹਾ ਵੀ ਤੁਸੀਂ ਜਿਹੜੀਆਂ ਕੌਨਫੀਡੈਂਸ ਬਿਲਡਿੰਗ ਮੈਯਰਸ ਆ, ਉਹ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਸੈਂਸੇਸ਼ਨਲਾਈਜ਼ ਕਰਨ ਦੀ ਬਜਾਏ ਸੈਂਸਿਟਾਈਜ਼ ਕਰੋ। ਜਿਵੇਂ ਐਨਜੀਓਜ਼ ਹੈਗੇ ਆ, ਬਹੁਤ ਸਾਰੇ ਐਨਜੀਓ ਸੇਵਾ ਕਰਦੇ ਆ। ਮੈਂ ਅੱਜ ਵੀ ਇੱਕ ਕਨਕਲੇਵ 'ਚ ਗਿਆ ਸੀ, ਮੈਂ ਉੱਥੇ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਆਓ, ਬਾਹਰਲੇ ਦੇਸ਼ਾਂ 'ਚ ਕਰਦੇ ਆ, ਕਿ ਤੁਸੀਂ ਸੋਸ਼ਲ ਸਰਵਿਸ ਕਰੋ। ਤੁਸੀਂ ਐਮਰਜੈਂਸੀ 'ਚ ਜਦੋਂ ਤੁਹਾਡੀਆਂ ਛੁੱਟੀਆਂ ਹੁੰਦੀਆਂ, ਤੁਹਾਡਾ ਐਨਐਸਐਸ ਦੇ ਕੈਂਪ ਹੁੰਦੇ ਆ, ਉਹ ਤੁਸੀਂ ਹਸਪਤਾਲਾਂ 'ਚ ਲਗਾਓ, ਉੱਥੇ ਮਰੀਜ਼ਾਂ ਦੀ ਸੇਵਾ ਕਰੋ, ਤੁਹਾਨੂੰ ਪਤਾ ਲੱਗੇਗਾ ਦੁਨੀਆ ਦੇ ਵਿੱਚ ਦੁੱਖ ਤਕਲੀਫ ਕੀ ਆ। ਅਸੀਂ ਤੁਹਾਨੂੰ ਜਿਹੜੀਆਂ ਹੈਗੀਆਂ ਉਹਦੇ ਵਿੱਚ ਫਸਟ ਏਡ ਬਾਰੇ ਪੂਰੀ ਜਾਣਕਾਰੀ ਦਿਆਂਗੇ, ਜਿਹੜੀ ਕਿ ਸਾਰੀ ਉਮਰ ਤੁਹਾਡੇ ਕੰਮ ਆਏਗੀ, ਤੁਹਾਡੇ ਆਪਣੇ ਵੀ ਕੰਮ ਆਏਗੀ। ਬਲੀਡਿੰਗ ਹੋ ਗਈ, ਕਿੱਦਾਂ ਰੋਕਣੀ ਹੈ ਜੀ, ਜੇ ਪੇਸ਼ੈਂਟ ਦਾ ਐਕਸੀਡੈਂਟ ਹੋ ਗਿਆ ਉਹਨੂੰ ਸ਼ਿਫਟ ਕਿੱਦਾਂ ਕਰਨਾ, ਮਤਲਬ ਨੋਜ਼ ਬਲੀਡ ਹੋ ਗਿਆ, ਕੋਈ ਫੋਰਨ ਬੋਡੀ ਹੋ ਗਈ, ਕਿਤੇ ਫੋਰਨ ਬੋਡੀ ਪੈ ਗਈ, ਕੰਨ 'ਚ ਕੋਈ ਮਤਲਬ ਕੀੜਾ ਵੜ ਗਿਆ। ਸੋ ਇਹ ਸਾਰੀਆਂ ਜਿਹੜੀਆਂ ਨੋਰਮਲ ਆ, ਸੱਪ ਲੜ ਗਿਆ ਤਾਂ ਕੀ ਕਰਨਾ, ਸੋ ਇਹ ਸਾਰੀਆਂ ਗੱਲਾਂ ਤੁਹਾਨੂੰ ਸਿਖਾਵਾਂਗੇ ਅਸੀਂ। ਇਹ ਜਿਹੜੇ ਇਹ ਲਾਈਫ ਸਕਿੱਲ ਹੈ, ਤੁਹਾਡੇ ਸਾਰੀ ਉਮਰ ਤੁਹਾਡੇ ਕੰਮ ਆਉਣਗੇ। ਪਲੱਸ ਤੁਹਾਨੂੰ ਅਸੀਂ ਸਰਟੀਫਿਕੇਟ ਦਿਆਂਗੇ, ਤੁਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਇੰਟਰਨਸ਼ਿਪ ਕਰੋ, ਜਦੋਂ ਤੁਹਾਨੂੰ ਮੌਕਾ ਮਿਲਦਾ ਇੱਕ ਮਹੀਨਾ ਸਾਡੇ ਨਾਲ ਸਪੈਂਡ ਕਰੋ। ਸੋ ਇਹ ਕੌਨਫੀਡੈਂਸ ਬਿਲਡਿੰਗ ਮੈਯਰਸ ਵੀ ਸਮਾਜ ਦੇ ਨਾਲ ਇੰਟੈਗਰੇਟ ਹੋ ਕੇ ਜਿਹੜਾ ਬੰਦਾ ਸਾਡਾ ਕਰਕੇ ਜਾਏਗਾ ਉਹਨੂੰ ਅਵੇਅਰਨੈਸ ਹੋਏਗੀ ਵੀ ਜੇ ਕਿਤੇ ਐਂਬੂਲੈਂਸ ਹੋ ਗਈ, ਮੈਂ ਸਾਈਡ 'ਤੇ ਹੋ ਕੇ ਪਹਿਲਾਂ ਨੀਚੇ ਉਤਰ ਕੇ ਐਂਬੂਲੈਂਸ ਕਢਾਉਣੀ ਹੈ ਮੈਂ, ਜੇ ਕੋਈ ਬੰਦਾ ਇੰਜਰਡ ਪਿਆ ਤਾਂ ਮੈਂ ਉਹਨੂੰ ਹਸਪਤਾਲ ਪਹੁੰਚਾਉਣਾ, ਉਹ ਕੱਲ੍ਹ ਨੂੰ ਮੇਰਾ ਰਿਸ਼ਤੇਦਾਰ ਵੀ ਹੋ ਸਕਦਾ, ਕੱਲ੍ਹ ਨੂੰ ਮੈਂ ਖੁਦ ਵੀ ਹੋ ਸਕਦਾ। ਸੋ ਇਹ ਵਾਲੀਆਂ ਜਿਹੜੀ ਸਾਰੀਆਂ ਚੇਂਜਸ ਆਉਣਗੀਆਂ, ਮੈਂ ਕਹਿੰਦਾ ਵੀ ਜਿਹੜਾ ਬੰਦਾ ਵੀ ਗ੍ਰੈਜੂਏਸ਼ਨ ਕਰਦਾ, ਔਰ ਮੈਂ ਟੀਚਰਸ ਨੂੰ, ਯੂਨੀਵਰਸਿਟੀ ਦੇ ਪ੍ਰੋਫੈਸਰਸ ਨੂੰ, ਕਾਲਜਸ ਦੇ ਪ੍ਰੋਫੈਸਰ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ you make it a point ਕਿ ਤੁਹਾਡਾ ਹਰ ਇੱਕ ਬੱਚਾ ਜਿਹੜਾ ਹੈਗਾ ਉਹਨੂੰ ਫਸਟ ਏਡ ਦੀ ਟ੍ਰੇਨਿੰਗ ਦਵਾਓ ਤੁਸੀਂ। ਇਹ ਫ੍ਰੀ ਆ, ਉਹਦੇ 'ਚ ਕੋਈ ਆਪਾਂ ਟੈਸਟ ਨਹੀਂ ਲੈਣਾ, ਕੁਛ ਨਹੀਂ ਕਰਨਾ, ਔਰ ਸਾਰੀ ਉਮਰ ਤੁਹਾਡੇ ਕੰਮ ਆਏਗਾ ਔਰ ਉਹ ਬੱਚਿਆਂ ਦਾ ਇੰਟਰਸਟ ਡਿਵੈਲਪ ਹੋਏਗਾ ਉਹਦੇ ਵਿੱਚ। ਅਤੇ ਅਸੀਂ ਉਹਨਾਂ ਨੂੰ ਮਤਲਬ ਜਿਹੜੀਆਂ ਹੋਸਪਿਟਲ ਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਸਪੈਸ਼ਲਟੀਜ਼ ਹੈਗੀਆਂ, ਜਿਵੇਂ ਬੱਚੇ ਸਾਈਕੋਲੋਜੀ ਕੋਰਸ ਕਰਦੇ ਆ, ਜਿਹੜੀ ਕਲੀਨਿਕਲ ਸਾਈਕੋਲੋਜੀ ਆ, ਉਹ ਸਾਡੇ ਕੋਲ ਸਾਈਕੋਲੋਜਿਸਟ ਹੈ ਹੀ ਨਹੀਂ ਆ। ਉਹ ਮਤਲਬ ਕਲੀਨਿਕਲ ਸਾਈਕੋਲੋਜੀ ਦੇ ਸਾਨੂੰ ਮਿਲ ਨਹੀਂ ਰਹੇ ਬੰਦੇ, ਸਾਡੀਆਂ ਪੋਸਟਾਂ ਖਾਲੀ ਪਈਆਂ। ਉਹ ਆਉਣਗੇ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿਆਂਗੇ, ਕੋਰਸਸ ਡਿਵੈਲਪ ਕਰਾਂਗੇ, ਬਹੁਤ ਸਾਰੇ ਨਵੇਂ ਕੋਰਸਸ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੈਂ ਬੱਚਿਆਂ ਨੂੰ ਅਪੀਲ ਕਰਦਾ ਕਿ ਜਿਹੜੇ ਸੋਸ਼ਲ ਵਰਕ ਦੇ ਵਿੱਚ, ਪਾਰਟੀਕੂਲਰਲੀ ਜਿਹੜੇ ਸੋਸ਼ਲ ਵਰਕ ਦੇ ਵਿੱਚ ਜਾਂ ਐਮਏ ਸਾਈਕੋਲੋਜੀ ਕਰ ਰਹੇ ਆ ਜਾਂ ਇਸ ਤਰ੍ਹਾਂ ਦੇ ਜਿਹੜੇ ਰਿਲੇਟਡ ਆ ਸੋਸ਼ੀਓਲੋਜੀ ਕਰ ਰਹੇ ਆ, ਉਹ ਸਾਰੇ ਬੱਚੇ ਆਉਣ ਅਤੇ ਅਸੀਂ ਉਹਨਾਂ ਨੂੰ ਜਿਹੜੇ ਮਤਲਬ ਕਲੀਨਿਕਲ ਸਕਿੱਲ ਸਿਖਾਵਾਂਗੇ ਅਤੇ ਉਹਨਾਂ ਨੂੰ ਜੋਬ ਮਿਲੇਗੀ ਜਾ ਕੇ ਬਾਹਰ। ਇਸ ਚੀਜ਼ ਦੀ ਬਹੁਤ ਡਿਮਾਂਡ ਆ, ਦੇਸ਼ ਵਿੱਚ ਬਹੁਤ ਡਿਮਾਂਡ ਹੈ ਜੀ।
ਸਰ, ਇੱਕ ਮਾਣਯੋਗ ਰੋਪੜ ਦੀ ਅਦਾਲਤ ਵੱਲੋਂ ਇੱਕ ਲੜਕੀ, ਮਾਈਨਰ ਬੱਚਾ ਸੀਗਾ, ਉਹਦੇ ਰੇਪ ਕੇਸ ਦੇ ਵਿੱਚ ਇੱਕ ਦੋਸ਼ੀ ਨੂੰ ਤਕਰੀਬਨ 20 ਸਾਲ ਦੀ ਸਜ਼ਾ ਦਿੱਤੀ ਗਈ ਤੇ 1 ਲੱਖ ਰੁਪਏ ਜੁਰਮਾਨਾ ਕੀਤਾ। ਕੀ ਲੱਗਦਾ ਕਿ ਅਜਿਹੀਆਂ ਸਜ਼ਾਵਾਂ ਦੇ ਨਾਲ ਜਿਹੜੀ ਹੈਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਘਟ ਜਾਣਗੀਆਂ ਜਾਂ ਬਿਲਕੁਲ ਬੰਦ ਹੋ ਜਾਣਗੀਆਂ?
ਦੇਖੋ, ਬਿਲਕੁਲ ਬੰਦ ਹੋ ਜਾਣਗੀਆਂ ਤਾਂ ਨਹੀਂ ਮੈਂ ਕਹਿ ਸਕਦਾ, ਪਰ ਘੱਟ ਜਾਣਗੀਆਂ। ਜਦੋਂ ਤੁਸੀਂ ਕਿਸੇ ਬੰਦੇ ਨੂੰ ਜਿਹੜੀ ਸਰਟਨਟੀ ਆਫ ਪਨਿਸ਼ਮੈਂਟ ਹੈ ਕਿ ਜਦੋਂ ਉਹਨੂੰ ਪਤਾ ਵੀ ਜੇ ਮੈਂ ਵਾਇਲੈਂਸ ਕਰੂੰਗਾ, ਮੈਂ ਇਮੀਡੀਏਟਲੀ ਫੜਿਆ ਜਾਊਂਗਾ, ਮੇਰੇ 'ਤੇ ਐਕਸ਼ਨ ਹੋ ਜਾਏਗਾ, ਅਤੇ ਉਹਦੇ ਨਾਲ ਨਾ ਜੀ ਡੈਟਰੈਂਸ ਇਫੈਕਟ ਵੀ ਹੁੰਦਾ ਉਹਦਾ, ਮਤਲਬ ਨਾ ਉਹਦਾ ਸਮਾਜ ਦੇ ਵਿੱਚ ਇੱਕ ਮੈਸੇਜ ਜਾਂਦਾ। ਸੋ ਜੇ ਉਹਨੂੰ ਉਮਰ ਕੈਦ ਹੋਈ ਹੈ ਔਰ ਉਹਨੂੰ ਬਿਲਕੁਲ ਹੋਣੀ ਚਾਹੀਦੀ ਹੈ, ਔਰ ਉਹਦੇ ਨਾਲ ਬਾਕੀ ਬੰਦਾ 100 ਵਾਰੀ ਸੋਚੂਗਾ ਵੀ ਮੇਰੀ ਸਾਰੀ ਜ਼ਿੰਦਗੀ ਉੱਥੇ ਜੇਲ੍ਹ ਵਿੱਚ ਲੱਗੇਗੀ ਜੇ ਮੈਂ ਇਹੋ ਜਿਹੀ ਘਿਨਾਉਣੀ ਹਰਕਤ ਕਰੂੰਗਾ। ਬਿਲਕੁਲ ਹੁੰਦਾ ਜੀ ਦੱਸ।
ਸਰ, ਇੱਕ ਡਾਕਟਰਸ ਦੀ ਕੱਲ੍ਹ ਇੱਕ ਇਹ ਵੀ ਡਿਮਾਂਡ, ਅਸੀਂ ਗਏ ਸੀਗੇ ਤਾਂ ਉਹਨਾਂ ਨੇ ਇਹ ਵੀ ਡਿਮਾਂਡ ਰੱਖੀ ਕਿ ਜਿਹੜੀਆਂ ਸਾਡੀਆਂ ਪ੍ਰਮੋਸ਼ਨਸ ਨੇ ਉਹ ਡਿਊ ਨੇ, ਤਾਂ ਉਹਨਾਂ ਦੇ ਵਿੱਚ ਵੀ ਕੁਝ ਕੀਤਾ ਜਾ ਰਿਹਾ ਜੀ?
ਹਾਂ, ਬਿਲਕੁਲ ਕੀਤਾ ਜਾ ਰਿਹਾ। ਉਹਨਾਂ ਦੀ ਇੱਕ ਡਿਮਾਂਡ ਇਹ ਵੀ ਹੈ ਕਿ ਜਿਹੜਾ ਸਟਾਫ ਘੱਟ ਹੈ, ਜੋ ਕਿ ਹੈ, ਅਸੀਂ ਡਾਕਟਰ ਦੀ ਰਿਕਰੂਟਮੈਂਟ ਕਰ ਰਹੇ ਹਾਂ। ਡਾਕਟਰਸ ਜਿਵੇਂ ਅਸੀਂ ਆਮ ਆਦਮੀ ਕਲੀਨਿਕ ਉਹਦੇ ਵਾਸਤੇ 842 ਰੱਖੇ ਆ। ਸਾਨੂੰ ਸਲੋ ਇਸ ਕਰਕੇ ਹੋਣਾ ਪਿਆ ਕਿ ਸਾਨੂੰ ਡਾਕਟਰ ਨਹੀਂ ਮਿਲ ਰਹੇ। ਉਹਦੇ ਵਾਸਤੇ ਵੀ ਅਸੀਂ ਕਰ ਰਹੇ ਹਾਂ। ਅਸੀਂ ਹੁਣ 400 ਡਾਕਟਰਾਂ ਦੀ ਰਿਕਰੂਟਮੈਂਟ ਕਰ ਰਹੇ ਹਾਂ। ਜੇ 400 ਕਰਾਂਗੇ ਤਾਂ ਮੁਹੱਲਾ ਕਲੀਨਿਕ 'ਚੋਂ ਸਾਡੇ ਉੱਧਰ ਕੁਛ ਤਾਂ ਬੰਦੇ ਉੱਧਰੋਂ ਸ਼ਿਫਟ ਹੋ ਜਾਣਗੇ। ਉਹਨਾਂ ਦੀ ਇਹ ਵੀ ਰਿਕੁਆਇਰਮੈਂਟ ਸੀ ਕਿ ਸਟਾਫ ਦੀ ਸ਼ਾਰਟੇਜ ਹੈ, ਜੋ ਹੈ ਅਸੀਂ ਮੈਡੀਕਲ ਅਫਸਰ ਰਿਕਰੂਟ ਕਰ ਰਹੇ ਹਾਂ। ਪਿੱਛੇ ਜੇ ਅਸੀਂ 200 ਜਿਹੜੇ 63 ਜਿਹੜੇ ਸੀਗੇ, ਉਹ ਚਾਹੇ ਉਹ ਮੈਡੀਕਲ ਲੈਬੋਰਟਰੀ ਦੇ ਸੀ ਜਾਂ ਜਿਹੜੇ ਤੁਹਾਡੇ ਬਾਕੀ ਮਲਟੀਪਰਪਸ ਹੈਲਥ ਵਰਕਰ ਫੀਮੇਲ ਸੀ, ਬਲੋਕ ਐਕਸਟੈਂਸ਼ਨ ਐਜੂਕੇਟਰ ਸੀ, ਜਿਹੜੇ ਤਿੰਨ ਚਾਰ ਕੈਟਾਗਰੀ ਦੇ ਬੰਦੇ ਰੱਖੇ। ਅਸੀਂ ਸਟਾਫ ਨਰਸਸ ਭਰਤੀਆਂ ਕੀਤੀਆਂ। 1100 ਬੰਦੇ ਅਸੀਂ ਮੈਡੀਕਲ ਕਾਲਜ ਦੇ ਵਿੱਚ ਜਿਹੜੇ ਹੈਗੇ ਆ professors at different levels, teachers and plus paramedic, staff nurses ਦੂਜੇ ਭਰਤੀ ਕੀਤੇ ਆ। ਲਗਾਤਾਰ ਰਿਕਰੂਟਮੈਂਟ ਕਰ ਰਹੇ ਹਾਂ, ਸਟਾਫ ਦੀ ਵੀ ਪੂਰੀ ਕਰਾਂਗੇ। ਦਵਾਈਆਂ ਦੀ ਯੂਨੀਵਰਸਲ ਅਵੇਲੇਬਿਲਟੀ ਕੀਤੀ ਆ। ਮੁਹੱਲਾ ਕਲੀਨਿਕਾਂ ਦੇ ਵਿੱਚ 80 ਦਵਾਈਆਂ, 38 ਜਿਹੜੇ ਆ ਤੁਹਾਡੇ ਟੈਸਟ ਆ, ਸਾਰੇ ਪੰਜਾਬ 'ਚ ਹੋ ਰਹੇ ਆ। 2 ਕਰੋੜ ਦਾ ਕੱਲ੍ਹ ਅਸੀਂ ਯੈਸਟਰਡੇ 2 ਕਰੋੜ ਦਾ ਮਾਰਕ ਅਸੀਂ ਕ੍ਰੋਸ ਕਰ ਗਏ ਆ। ਤਕਰੀਬਨ ਤਕਰੀਬਨ ਜਿਹੜੇ 60,000 ਬੰਦੇ ਰੋਜ਼ ਦਵਾਈ ਲੈਂਦੇ ਆ ਉੱਥੋਂ, ਜਿਹਦੇ ਚੋਂ 90 ਲੱਖ, 2 ਕਰੋੜ ਚੋਂ 90 ਲੱਖ ਪੇਸ਼ੈਂਟ ਉਹ ਆ ਜਿਹੜੇ ਘੱਟੋ ਘੱਟ ਇੱਕ ਵਾਰੀ ਗਏ ਆ, ਔਰ 1 ਕਰੋੜ 10 ਲੱਖ ਉਹ ਆ ਜਿਹੜੇ ਕਿ ਬਾਰ-ਬਾਰ ਲੈ ਰਹੇ ਆ। ਇਹਦਾ ਮਤਲਬ ਲੋਕ ਉੱਥੇ ਜਾ ਰਹੇ ਆ, ਉਹਨਾਂ ਨੂੰ ਪਸੰਦ ਆ ਰਿਹਾ, ਔਰ ਉਹਦੀ ਜਿਹੜੀ ਰਿਟੈਂਸ਼ਨ ਹੁੰਦੀ ਆ ਕਿ ਪੇਸ਼ੈਂਟ ਜਿਹੜਾ ਬਲੱਡ ਪ੍ਰੈਸ਼ਰ, ਸ਼ੂਗਰ ਦਾ ਲਗਾਤਾਰ ਉੱਥੋਂ ਦਵਾਈ ਲੈ ਰਿਹਾ, ਲੋਕ ਟੈਸਟ ਕਰਾ ਰਿਹਾ, ਲੋਕਾਂ ਨੂੰ ਬੈਨੀਫਿਟ ਹੋ ਰਿਹਾ। ਸੋ ਇਹ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ। ਅਤੇ ਜਿਹੜਾ ਡਾਕਟਰਾਂ ਦੀ ਸੈਲਰੀ ਦਾ ਹੈਗਾ, ਅਸੀਂ ਸਮਝਦੇ ਹਾਂ ਜੀ ਬਾਹਰ ਦੇ ਗੌਰਮੈਂਟ ਸਰਵਿਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਔਰ ਉਹਨਾਂ ਦੀ ਵਰਕਿੰਗ ਕੰਡੀਸ਼ਨ ਵੀ ਬੈਟਰ ਕਰ ਰਹੇ ਹਾਂ। ਔਰ ਜਿਹੜੀ ਉਹਨਾਂ ਦੀ ਕੱਲ੍ਹ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਹੈ, ਮੁੱਖ ਮੰਤਰੀ ਸਾਹਿਬ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ, ਉਹ ਸਾਰੇ ਜਿਹੜੇ ਹੈਗੇ ਆ ਜੀ, ਮੁੱਖ ਮੰਤਰੀ ਸਾਹਿਬ ਚਾਹੁੰਦੇ ਆ ਕਿ ਅਸੀਂ ਡਾਕਟਰਾਂ ਦੀ ਜਿਹੜੀ ਹੈਗੀ ਆ ਉਹ ਬਾਹਰ ਨਾ ਜਾਣ, ਇੱਥੇ ਹੀ ਉਹਨਾਂ ਦੀਆਂ ਜੋਬਸ ਵੈਲ ਪੇਡ ਹੋਣ, ਔਰ ਮਤਲਬ ਕੋਈ ਮਾਲ ਪ੍ਰੈਕਟਿਸ ਵੀ ਨਾ ਕਰਨੀ ਪਵੇ। ਕਈ ਵਾਰੀ ਹੋ ਜਾਂਦਾ, ਮੁਕੇਰੀਆਂ ਦਾ ਕੇਸ ਵੀ ਮੇਰੇ ਧਿਆਨ 'ਚ ਆਇਆ। ਪਹਿਲਾਂ ਵੀ ਅਸੀਂ ਇੱਕ ਦੋ ਨੂੰ ਸਜ਼ਾ ਦਿੱਤੀ ਆ ਕਿ ਡਾਕਟਰ ਸਰਕਾਰੀ ਪੇਸ਼ੈਂਟ 'ਚ ਹਸਪਤਾਲ 'ਚੋਂ ਸਰਕਾਰੀ ਪੇਸ਼ੈਂਟ ਬਾਹਰ ਲਿਜਾ ਕੇ ਆਪਰੇਟ ਕਰਦੇ ਆ ਉਹਨਾਂ ਨੂੰ, ਮਤਲਬ ਨਾ। ਸੋ ਇਹ ਵਾਲਾ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਹੀ ਉਹਨਾਂ ਨੂੰ ਇਨਸੈਂਟੀਵਾਈਜ਼ ਕੀਤਾ ਜਾਵੇ, ਉਹਨਾਂ ਦੀਆਂ ਤਨਖਾਹਾਂ ਵਧਾਈਆਂ ਜਾਣ। ਸੋ ਅਸੀਂ ਇਹਦੇ 'ਤੇ ਕੰਮ ਕਰ ਰਹੇ ਹਾਂ ਅਤੇ it's a work in progress, ਅਤੇ ਉਹਦੇ ਸਾਡੇ ਕੰਸਟ੍ਰੇਂਟਸ ਹੈਗੇ ਆ। ਅਸੀਂ ਬਹੁਤ ਜਲਦੀ ਜਿਹੜਾ ਹੈਗਾ ਕੈਬਨਿਟ ਸਬ ਕਮੇਟੀ ਇਹਦੇ 'ਤੇ ਕੰਮ ਕਰ ਰਹੀ ਹੈ ਆਲਰੇਡੀ।
ਸਰ, ਇਸ ਤਰ੍ਹਾਂ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ, ਜਿਵੇਂ ਟੈਸਟ ਲੈਣ ਵਾਲਾ ਇੱਕ ਬੰਦਾ ਆਉਂਦਾ ਸਰਕਾਰੀ ਹਸਪਤਾਲ, ਡਾਕਟਰ ਦੇ ਸਾਹਮਣੇ ਜਿਹੜਾ ਹੈਗਾ ਉਹ ਟੈਸਟ ਦੀ ਉਹਦੀ ਰਿਪੋਰਟਸ, ਮਤਲਬ ਬਲੱਡ ਲੈ ਰਿਹਾ ਹੈਗਾ, ਉਹ ਲੈ ਰਿਹਾ ਹੈਗਾ। ਇਸ ਤਰ੍ਹਾਂ ਦੀ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ, ਕੀ ਇਸ ਦੇ ਉੱਪਰ ਵੀ ਕੋਈ ਠੱਲ ਪਾਉਣ ਦੀ?
ਬਿਲਕੁਲ ਹੈਗਾ ਜੀ। ਦੇਖੋ, ਇਹ ਜਿਹੜੇ ਬੈਡ ਐਲੀਮੈਂਟਸ ਹੈ ਨਾ ਜੀ, ਇਹ ਹਰ ਪ੍ਰੋਫੈਸ਼ਨ ਦੇ ਵਿੱਚ ਹੈ ਜੀ। ਤੁਸੀਂ ਦੇਖ ਰਹੇ ਹੋ ਕਿ ਟੀਚਰਸ ਨੇ ਆਪਣੀਆਂ ਸਟੂਡੈਂਟਸ ਨਾਲ ਮਿਸਬਿਹੇਵ ਕਰਤਾ, ਇੱਕ ਅੱਧਾ ਵਿਦ ਡਿਊ ਅਪੋਲੋਜੀ, ਇੱਕ ਅੱਧਾ ਪੱਤਰਕਾਰ ਵੀ ਹੁੰਦਾ ਜੀ 100 ਚੋਂ ਇੱਕ ਅੱਧਾ, ਜਿਹੜਾ ਜਦੋਂ ਕੋਈ ਕਿਤੇ ਸਾਡੇ ਕੰਪਲੀਕੇਸ਼ਨ ਹੋ ਜਾਂਦੀ, ਉੱਥੇ ਪਹੁੰਚ ਜਾਂਦੇ ਆ ਜੀ, ਤਾਂ ਤੁਹਾਡਾ ਪੇਸ਼ੈਂਟ ਮਤਲਬ ਉਹ ਡਾਕਟਰ ਨੂੰ ਕਰਦੇ ਆ ਜੀ। ਅਤੇ ਇਹ ਜਿਹੜਾ ਹੈਗਾ ਇਹ ਸਾਡੇ ਪ੍ਰੋਫੈਸ਼ਨ 'ਚ ਵੀ ਹੈਗੇ ਆ, 1-2% ਜ਼ਰੂਰ ਹੋਣਗੇ। ਅਸੀਂ ਉਹਨਾਂ 'ਤੇ ਵੀ ਕਰਦੇ ਹਾਂ ਜੀ, ਐਕਸ਼ਨ ਕਰਦੇ ਹਾਂ ਸਮੇਂ ਤੋਂ ਸਮੇਂ, ਬੜੇ ਸੀਵੀਅਰ ਐਕਸ਼ਨ ਕੀਤੇ ਆ, ਉਹਨਾਂ ਨੂੰ ਜੁਰਮਾਨੇ ਕੀਤੇ ਆ, ਉਹਨਾਂ ਦੇ ਬਹੁਤ ਸਾਰੇ ਜਿਹੜੇ ਹੋਰ ਉਹਨਾਂ 'ਤੇ ਪਿਊਨਿਟਿਵ ਐਕਸ਼ਨ ਵੀ ਕਰਦੇ ਆ। ਅਨਫੋਰਚੂਨੇਟ ਹੈ, but that is only you can say 1%। 99% doctor ਇਮਾਨਦਾਰੀ ਨਾਲ ਬੜੇ ਔਖੇ ਹਾਲਾਤਾਂ ਦੇ ਵਿੱਚ ਸੇਵਾ ਕਰ ਰਹੇ ਆ ਔਰ ਦੇਸ਼ ਦੀ ਸੇਵਾ ਕਰ ਰਹੇ। ਇਵਨ ਜਿਹੜੇ ਪ੍ਰਾਈਵੇਟ ਡਾਕਟਰ ਆ ਜੀ, ਉਹ ਲੋਕਾਂ ਨੂੰ ਸਰਵਿਸਿਜ਼ ਵੀ ਦੇ ਰਹੇ ਆ, ਅਫੋਰਡੇਬਲ ਦੇ ਰਹੇ ਆ, ਕਿਉਂਕਿ ਆਪਸ ਕੰਪੀਟੀਸ਼ਨ ਹੋ ਗਿਆ ਹੁਣ, ਹੈਲਥ ਸੈਕਟਰ ਜਿਵੇਂ ਇੰਪਰੂਵ ਕਰ ਰਿਹਾ, ਹੋਰ ਕੰਪੀਟੀਸ਼ਨ ਹੋ ਗਿਆ, ਅਤੇ ਉਹ ਇੰਪਲੋਇਮੈਂਟ ਵੀ ਦੇ ਰਹੇ ਆ, ਮਤਲਬ ਲੋਕਾਂ ਨੂੰ ਸਰਵਿਸਿਜ਼ ਵੀ ਦੇ ਰਹੇ ਆ। ਸੋ ਉਹ ਵੀ ਕੰਟਰੀਬਿਊਟ ਕਰ ਰਹੇ ਆਪਣੇ ਤਰੀਕੇ ਦੇ ਨਾਲ। ਸੋ ਕੁੱਲ ਅਸੀਂ ਮਿਲਾ ਕੇ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ 'ਚ ਹਰ ਇੱਕ ਬੰਦਾ ਆਪਣੇ ਆਪਣੇ ਤਰੀਕੇ ਨਾਲ ਕੰਟਰੀਬਿਊਟ ਕਰ ਰਿਹਾ।
ਸਰ, ਜਦੋਂ ਦੀ ਤੁਸੀਂ ਮੈਂ ਅੱਜ ਮੀਟਿੰਗ ਕੀਤੀ ਹੈ, ਕਦੋਂ ਤੋਂ ਜਿਹੜੀ ਇਹ ਚੀਜ਼ਾਂ ਐਪਲੀਕੇਬਲ ਹੋ ਜਾਣਗੀਆਂ, ਮਤਲਬ ਕਿੱਥੇ ਕਿੱਥੇ ਹੋ ਜਾਣਗੀਆਂ ਜੀ?
ਇਹ ਆਲਰੇਡੀ ਆਲਰੇਡੀ ਕਾਫੀ ਤਾਂ ਹੋ ਚੁੱਕੇ ਆ ਜੀ। ਕੱਲ੍ਹ ਤੱਕ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ, 23 ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਯੋਜਨਾ ਜਿਹੜੇ ਹੈਗੇ ਆ ਹੈਲਥ ਬੋਰਡ ਬਣ ਕੇ, ਕੱਲ੍ਹ ਤੱਕ ਸਾਰਿਆਂ ਦੀ ਮੀਟਿੰਗ ਹੋ ਜਾਏਗੀ, ਸਾਰਿਆਂ ਨੂੰ ਪਤਾ ਲੱਗ ਜਾਏਗਾ, ਵਾਈਡਲੀ ਸਰਕੂਲੇਟ ਕਰ ਦੇਣਗੇ, ਬੋਰਡਸ ਲੱਗ ਜਾਣਗੇ, ਸੀਸੀਟੀਵੀ ਕੈਮਰੇ ਲੱਗਣੇ ਸ਼ੁਰੂ ਹੋ ਗਏ ਆ, ਲਾਈਟਾਂ ਲੱਗਣੀਆਂ ਸ਼ੁਰੂ ਹੋ ਗਈਆਂ, ਸਿਕਿਉਰਿਟੀ ਪਰਸਨਲ ਦੀ ਡਿਪਲੋਇਮੈਂਟ ਵਧਣੀ ਸ਼ੁਰੂ ਹੋ ਗਈ ਆ। ਸੋ ਅਸੀਂ ਮੈਨੂੰ ਲੱਗਦਾ ਵੀ ਆਉਣ ਵਾਲੇ 2-3 ਹਫ਼ਤਿਆਂ ਦੇ ਵਿੱਚ ਪਰਸੈਪਟੀਬਲ ਚੇਂਜ ਜਿਹੜੀ ਆ, ਲੋਕਾਂ ਦੀ ਪਰਸੈਪਸ਼ਨ ਵੀ ਚੇਂਜ ਹੋ ਜਾਏਗੀ ਔਰ ਇੱਕ ਮੈਸੇਜ ਵੀ ਚਲਾ ਜਾਏਗਾ ਐਂਟੀ ਸੋਸ਼ਲ ਐਲੀਮੈਂਟਸ ਨੂੰ ਕਿ ਅਸੀਂ ਕਿਸੇ ਵੀ ਹਸਪਤਾਲ ਦੇ ਵਿੱਚ ਵਾਇਲੈਂਸ ਕਰਕੇ ਬਚ ਨਹੀਂ ਸਕਦੇ। ਇਹ ਬੜਾ ਸਟਰੋਂਗ ਮੈਸੇਜ ਚਲਾ ਜਾਏਗਾ ਔਰ ਮੈਂ ਉਮੀਦ ਕਰਦਾ ਕਿ ਪੰਜਾਬ ਜਿਹੜਾ ਹੈਗਾ ਉਹ ਦੇਸ਼ ਦੇ ਵਿੱਚੋਂ ਨੰਬਰ 1 ਸੂਬਾ ਹੋਏਗਾ ਜਿੱਥੇ ਸਭ ਤੋਂ ਘੱਟ ਵਾਇਲੈਂਸ ਹੋਏਗੀ।
ਜੀ, thank you so
ਠੀਕ ਹੈ, thank you.
much. ਸੋ ਇਹ ਸਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਨੇ ਕਿਹਾ ਹੈਗਾ ਕਿ ਸਿਹਤ ਤੇ ਸੁਰੱਖਿਆ ਨੂੰ ਲੈ ਕੇ ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜੇ ਕਦਮ ਚੁੱਕੇ ਗਏ ਨੇ, ਉਹਨਾਂ ਵੱਲੋਂ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਦੇ ਜਿਹੜੇ ਇਹ ਪ੍ਰਬੰਧ ਕੀਤੇ ਗਏ ਨੇ। ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਜੇਕਰ ਸਰਕਾਰ ਅਜਿਹੇ ਕੰਮ ਕਰ ਰਹੀ ਹੈ ਤਾਂ ਉਹਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਲੋਕਾਂ ਲਈ ਹੋਰ ਕੀ ਕੀ ਸਹੂਲਤਾਂ ਜਿਹੜੀਆਂ ਪੰਜਾਬ ਸਰਕਾਰ ਦੇਵੇ।